ਜਿਵੇਂ ਥਾਟ ਆ ਜਿਹੜਾ ਅੱਜ ਤੁਹਾਨੂੰ ਦਿੱਤਾ ਗਿਆ, ਸੰਸਕ੍ਰਿਤ ਦਾ ਸ਼ਬਦ ਆ ਨਏ ਕਸ਼ਿਤਜ। ਕੀ ਹੈ? ਨਏ ਕਸ਼ਿਤਜ, ਮਤਲਬ ਨਵੇਂ ਅਨੁਭਵ। ਅਨੁਭਵ ਕਿਹੜੇ? ਜਿਹੜੇ ਅੰਦਰੋਂ ਆ। ਕਿੱਥੋਂ ਆ? ਅੰਦਰੋਂ, ਮਾਨਸਿਕ ਰੂਪ ਦੇ ਵਿੱਚ। ਇਹਨੂੰ ਸਿੱਧਾ ਕਹੀਏ ਵੀ ਨਵੇਂ ਬਦਲਾਵ, ਨਵੀਂ ਸਿੱਖਿਆ ਜਿਹੜੀ ਤੁਹਾਨੂੰ ਆਰਾਮ ਦੇ ਰਹੀ ਹੈ, ਜਿਹੜੀ ਤੁਹਾਨੂੰ ਬੈਕ ਟੂ ਨਾਰਮਲ ਲਾਈਫ ਦੇ ਵਿੱਚ ਲੈ ਕੇ ਆ ਰਹੀ ਹੈ, ਜਿਹੜੀ ਤੁਹਾਨੂੰ ਰੀਹੈਬਿਲਿਟੇਟ ਕਰ ਰਹੀ ਹੈ, ਮਤਲਬ ਤੁਹਾਡਾ ਪੁਨਰਵਾਸ ਕਰ ਰਹੀ ਹੈ, ਉਹ ਨਵੀਂ ਚੀਜ਼। ਪਹਿਲਾਂ ਕੀ ਸੀ? ਕਿੱਦਾਂ ਦੇ ਬੰਦੇ ਸੀ ਆਪਾਂ ਪਹਿਲਾਂ? ਕਿਆ ਕੁਛ ਸੀਗਾ ਆਪਣੇ ਵਿੱਚ? ਮੈਂ ਬੋਲੂੰਗਾ, ਤੁਸੀਂ ਸਹਿਮਤੀ ਦੇ ਦਿਓ ਹੈਗੀ ਤੇ ਹੈਗੀ ਨਹੀਂ ਤੇ। ਲੋਕਾਂ ਦੀ ਨਜ਼ਰ 'ਚ ਪਹਿਲੀ ਗੱਲ ਤਾਂ ਕਿਹਨਾਂ ਦੀ ਲੋਕ ਕਿਹਦੀ ਨਜ਼ਰ 'ਚ? ਲੋਕਾਂ ਦੀ ਨਜ਼ਰ ਦੇ ਵਿੱਚ। ਔਰ ਇਹਦੇ 'ਚੋਂ ਅੱਸੀ ਨੱਬੇ ਪਰਸੈਂਟ ਅਸੀਂ ਹੈਗੇ ਤੇ ਮੰਨੀਏ ਭਾਵੇਂ ਨਾ ਮੰਨੀਏ। ਅੱਜ ਸੋਫੀ ਹੋ, ਅੱਜ ਸੁਣਦੇ ਹੋ, ਅੱਜ ਸਮਝਦੇ ਹੋ, ਹੋ ਸਕਦਾ ਤੁਹਾਡੇ 'ਚੋਂ ਬਹੁਤੇ ਬੰਦੇ ਮੰਨ ਵੀ ਜਾਣ, ਸਮਝ ਵੀ ਹੋ ਜਾਏ। ਸਭ ਤੋਂ ਪਹਿਲਾਂ ਕਿੱਦਾਂ ਦੇ ਬੰਦੇ ਸੀਗੇ? ਮਤਲਬੀ। ਬੋਲੋ ਸੱਚ ਆ ਗੱਲ ਕੁਛ? ਝੂਠੇ, ਹੇਰਾਫੇਰੀ, ਧੋਖੇਬਾਜ਼ੀ, ਬੇਈਮਾਨੀ, ਫਰੇਬ, ਠੀਕ ਹੈ, ਇਲਜ਼ਾਮ ਲਾਉਣੇ, ਵਿਚਾਰਾਪਨ ਲੈ ਕੇ ਆਉਣਾ, ਯੂਜ਼ ਐਂਡ ਥਰੋ, ਬੰਦਾ ਵਰਤ ਲਿਆ ਮਤਲਬ ਫਿਰ ਕਹਾਣੀ ਖਤਮ। ਇਹ ਤਾਂ ਸਵੇਰੇ ਘਰ ਤੋਂ ਸ਼ੁਰੂ ਕਰ ਦਿੰਦੇ ਅਸੀਂ, ਮਾਂ ਨੂੰ ਜਾਂ ਘਰ ਵਾਲੀ ਨੂੰ, ਜਾਂ ਜਿਹੜਾ ਵੀ ਲੋਟ ਆ ਗਿਆ ਉਹਨੂੰ ਮੌਕੇ ਦੀ ਮੌਕੇ ਵਰਤਣਾ, ਉਹ ਤੋਂ ਬਾਅਦ ਤੂੰ ਕੌਣ ਤੇ ਮੈਂ ਕੌਣ। ਮੌਕੇ ਦੀ ਮੌਕੇ ਕਸਮ ਵੀ ਖਾ ਲੈਣੀ ਆ, ਵਾਅਦਾ ਵੀ ਕਰ ਲੈਣਾ, ਸਹੁੰ ਵੀ, ਸਾਰਾ ਕੁਝ ਕਰ ਲੈਣਾ। ਉਹ ਤੋਂ ਬਾਅਦ ਐਵੇਂ ਤਾਂ ਐਵੇਂ ਤਾਂ ਐਵੇਂ ਤਾਂ ਐਵੇਂ ਤਾਂ। ਕਿਹਨੇ ਕਿਹਨੇ ਕੀਤਾ ਕੰਮ ਇਹ? ਬਸ ਸਾਰੇ ਹੀ ਆਪਾਂ। ਚਲੋ ਉਹ ਤੋਂ ਬਾਅਦ ਅੱਗੇ ਹੋਰ ਕਿੱਦਾਂ ਦੇ ਇਨਸਾਨ ਸੀਗੇ? ਮੈਨ ਬੋਰ, ਮਤਲਬ ਘਰ 'ਚ ਬੈਠੇ ਆ, ਕੋਈ ਲੈਣਾ ਦੇਣਾ ਨਹੀਂ ਕਿਸੇ ਨਾਲ, ਕੋਈ ਸੰਬੰਧ ਹੀ ਨਹੀਂ। ਆਪ ਦੀ ਜ਼ਿੰਦਗੀ 'ਚ ਕਿੱਦਾਂ ਦੇ ਆ? ਉਦਾਸ, ਨਿਰਾਸ਼ਾਵਾਦੀ, ਪਤਾ ਹੀ ਨਹੀਂ ਵੀ ਜਾਣਾ ਕਿੱਧਰ ਆ, ਜ਼ਿੰਦਗੀ ਦਾ ਲਕਸ਼ ਨਹੀਂ ਕੋਈ, ਏਮ ਹੀ ਨਹੀਂ ਜ਼ਿੰਦਗੀ ਦਾ ਕੋਈ, ਇੱਕੋ ਏਮ ਹੈ ਬਸ, ਨਸ਼ਾ, ਨਸ਼ਾ, ਨਸ਼ਾ ਤੇ ਨਸ਼ਾ, ਇੱਕੋ ਏਮ ਆ। ਚਾਹੁੰਦੇ ਆ ਹੋਰ ਵੀ ਕੁਝ ਕਰਨਾ ਚਾਹੁੰਦੇ ਆ, ਇੱਛਾ ਵੀ ਰੱਖਦੇ ਆ, ਸੋਚਦੇ ਵੀ ਆ ਵੀ ਨਸ਼ੇ ਦੇ ਨਾਲ ਨਾਲ ਜ਼ਿੰਦਗੀ ਨੂੰ ਚਲਾਉਣੀ ਆ, ਐ ਨਾਰਮਲ ਚਲਾਉਣੀ ਆ। ਜਿੱਥੇ ਬਾਪ ਆ ਉੱਥੇ ਬਾਪ ਦਾ ਰੋਲ ਵੀ ਅਦਾ ਕਰਨਾ, ਜਿੱਥੇ ਹਸਬੈਂਡ ਆ ਪਤੀ ਆ ਉੱਥੇ ਉਹਦਾ ਰੋਲ ਪੂਰਾ ਕਰਨਾ, ਜਿੱਥੇ ਪੁੱਤ ਆ ਉੱਥੇ ਪੁੱਤ ਦਾ ਰੋਲ ਅਦਾ ਕਰਨਾ, ਜਿੱਥੇ ਭਰਾ ਹੈ ਉੱਥੇ ਭਰਾ ਦਾ ਰੋਲ ਅਦਾ ਕਰਨਾ, ਪਰ ਨਾਲ ਐਡਿਕਸ਼ਨ ਵੀ ਰੱਖਣੀ ਆ। ਪੋਸੀਬਲ ਹੋਇਆ ਨਹੀਂ ਤੇ ਪੋਸੀਬਲ ਹੈ ਵੀ ਨਹੀਂ ਇਹ।
ਪੁੱਤ ਦਾ ਫਰਜ਼ ਨਿਭਾਉਂਦੇ ਨਿਭਾਉਂਦੇ ਵੀ ਨਸ਼ੇੜੀ ਬਣ ਗਿਆ, ਪਿਓ ਦਾ ਫਰਜ਼ ਨਿਭਾਉਂਦੇ ਨਿਭਾਉਂਦੇ ਵੀ ਨਸ਼ੇੜੀ ਬਣ ਗਿਆ, ਭੈਣ ਭਰਾ ਦਾ ਫਰਜ਼ ਨਿਭਾਉਂਦੇ ਨਿਭਾਉਂਦੇ ਵੀ ਅਖੀਰ ਦੇ ਵਿੱਚ ਕਿੱਥੇ ਖੜਿਆ ਜਾ ਕੇ? ਨਸ਼ੇੜੀ ਵਾਲੇ ਪਾਸੇ। ਗੁੱਸਾ ਤਾਂ ਨਹੀਂ, ਝੂਠ ਤਾਂ ਨਹੀਂ ਗੱਲ ਇਹ ਹੈ ਜੀ? ਜ਼ਿੰਦਗੀ ਕੈਸੀ ਆ? ਉਦਾਸ, ਖਾਲੀ, ਨਿਰਾਸ਼ਾ। ਐਂ ਲੱਗਦਾ ਵੀ ਜਿਵੇਂ ਸਾਡਾ ਕੋਈ ਸਕਾ ਹੀ ਨਹੀਂ ਹੈਗਾ, ਐਦਾਂ ਲੱਗਦਾ ਜਿਵੇਂ ਸਾਨੂੰ ਕੋਈ ਸੁਣਨੇ ਵਾਲਾ ਹੀ ਨਹੀਂ ਹੈਗਾ, ਐਦਾਂ ਸਾਡੇ ਮਨ ਦੇ ਵਿੱਚ ਜਿੱਦਾਂ ਸਾਨੂੰ ਕੋਈ ਸਮਝਣੇ ਵਾਲਾ ਹੀ ਨਹੀਂ ਹੈਗਾ। ਬੋਲੋ ਸੱਚ ਆ ਗੱਲ ਕਿ ਝੂਠ? ਹੈਂ ਜੀ, ਇਹ ਸਾਡੀ ਜ਼ਿੰਦਗੀ ਦੀ ਨਿਰਾਸ਼ਾ, ਉਦਾਸੀ ਆ। ਹੁਣ ਇਹਦੇ ਦੋ ਚੀਜ਼ਾਂ ਆ ਗਈਆਂ, ਜੋ ਲੋਕਾਂ ਦਾ ਨਜ਼ਰੀਆ ਸੀ ਉਹ ਵੀ ਆ ਗਿਆ, ਤੇ ਜਿਹੜਾ ਸਾਡੇ ਸਾਡਾ ਨਜ਼ਰੀਆ ਉਹ ਵੀ ਆ ਗਿਆ। ਸਾਡੇ ਨਜ਼ਰੀਏ 'ਚ ਕਿਆ, ਕੋਈ ਨਹੀਂ ਹੈਗਾ ਤੇਰਾ ਇੱਥੇ। ਫਿਰ ਐਡਿਕਟ ਜਾਂ ਲਾ ਕੇ ਐਨ ਕਾਇਮ ਹੋ ਕੇ ਪੂਰਾ ਨਸ਼ੇ 'ਚ ਹੋ ਕੇ ਫਿਰ ਗਾਣਾ ਲਾਉਂਦਾ, ਅਸੀਂ ਸਾਰਿਆਂ ਦੇ ਹੋਏ ਸਾਡਾ ਕੋਈ ਵੀ ਨਹੀਂ ਹੋਇਆ। ਬੋਲੋ ਸਹੀ ਹੈ ਗੱਲ ਗਲਤ ਹੈ? ਹਾਂਜੀ, ਜਦ ਕਿ ਹਕੀਕਤ ਹੋਰ ਆ, ਹਕੀਕਤ ਹੋਰ ਆ। ਹਕੀਕਤ ਵੱਲ ਆਪਾਂ ਨਹੀਂ ਜਾਣਾ ਅੱਜ, ਆਪਾਂ ਸਿਰਫ ਇੱਥੇ ਹੀ ਰਹਿਣਾ ਵੀ ਅਸੀਂ ਕਿੱਦਾਂ ਦੀ ਜ਼ਿੰਦਗੀ ਜੀ ਰਹੇ ਤੇ ਅਸੀਂ ਕਿੱਦਾਂ ਦੀ ਜ਼ਿੰਦਗੀ ਬਣਾ ਰਹੀ ਤੀ ਬਣਾ ਲਈ ਤੀ ਔਰ ਕਿੱਦਾਂ ਦੀ ਜ਼ਿੰਦਗੀ ਵੱਲ ਅਸੀਂ ਵੱਧ ਰਹੇ ਤੇ। ਰੋਟੀ ਦਾ ਧਿਆਨ ਹੁੰਦਾ ਸੀ, ਹਾਂਜੀ, ਪਾਣੀ ਦਾ ਧਿਆਨ ਹੁੰਦਾ ਸੀ, ਸਿਹਤ ਦਾ ਧਿਆਨ ਹੁੰਦਾ ਸੀ, ਸਾਫ਼ ਸਫਾਈ ਦਾ ਧਿਆਨ ਹੁੰਦਾ ਸੀਗਾ, ਨੀਂਦ ਦਾ ਧਿਆਨ ਹੁੰਦਾ ਸੀ, ਆਰਾਮ ਦਾ ਧਿਆਨ ਹੁੰਦਾ ਸੀ, ਸੇਫਟੀ ਦਾ ਧਿਆਨ ਹੁੰਦਾ ਸੀ। ਹਾਂਜੀ, ਜਦੋਂ ਅਸੀਂ ਸੜਕ 'ਤੇ ਨਿਕਲੇ, ਚਾਹੇ ਮੋਟਰਸਾਈਕਲ ਚਾਹੇ ਗੱਡੀ, ਜੇ ਤੁਰ ਕੇ ਆ, ਅੰਨੇ ਵਾਹ। ਬੋਲੋ ਸੱਚ ਕਿ ਝੂਠ? ਹਾਂਜੀ, ਕਿਤੇ ਵੀ ਵੱਜ ਜਾਂਦੇ, ਕਿਤੇ ਵੀ ਐਕਸੀਡੈਂਟ ਹੁੰਦਾ, ਕੁਝ ਵੀ ਹੋ ਸਕਦਾ, ਪਰ ਨਹੀਂ, ਆਪਣੀ ਜਾਨ ਨੂੰ ਵੀ ਖਤਰੇ 'ਚ ਪਾਇਆ, ਲੋਕਾਂ ਦੀ ਜਾਨਾਂ ਨੂੰ ਵੀ ਖਤਰੇ ਦੇ ਵਿੱਚ ਪਾਇਆ। ਪਰ ਹੁਣ ਇਸ ਪ੍ਰੋਗਰਾਮ ਦੇ ਵਿੱਚ ਆ ਗਏ, ਚਾਹੇ ਜਿਵੇਂ ਵੀ ਆ ਗਏ, ਜਿਵੇਂ ਵੀ ਆ ਗਏ, ਹੁਣ ਪ੍ਰੋਗਰਾਮ ਦੇ ਵਿੱਚ ਆ ਗਏ। ਹੁਣ ਸਾਡੇ ਅੰਦਰ ਨਵੀਂ ਚੀਜ਼ ਆ ਰਹੀ ਹੈ, ਸਿੱਖ ਰਹੇ ਹਾਂ। ਸਭ ਤੋਂ ਪਹਿਲਾਂ ਕਿਹੜੀ ਚੀਜ਼ ਦੇਖ ਰਹੇ ਹਾਂ? ਜਿਹੜਾ ਜਿਹੜਾ ਇਮਾਨਦਾਰ ਆ, ਵੀ ਮੈਂ ਇਕੱਲਾ ਨਹੀਂ ਜਿਹੜਾ ਉਲਝਿਆ ਹੋਇਆ, ਜਿਹਦੀ ਲਾਈਫ ਅਸਤ ਵਿਅਸਤ ਹੈ। ਹਰ ਬੰਦੇ ਦੀ ਲਾਈਫ ਉਲਝੀ ਹੋਈ ਹੈ। ਨਸ਼ਾ ਕੋਈ ਵੀ ਆ, ਸਮੱਸਿਆ ਸਾਰਿਆਂ ਦੀ ਇੱਕੋ ਜਿਹੀ ਹੈ। ਮੈਂ ਅਕਸਰ ਇੱਕ ਗੱਲ ਕਹਿੰਦਾ ਹੁੰਦਾ ਹੁੰਦਾ, ਹਮ ਸਭ ਏਕ ਹੈਂ ਪਰ ਹਮ ਸਭ ਅਨੇਕ ਹੈਂ, ਹਮ ਸਭ ਅਨੇਕ ਹੈਂ ਪਰ ਹਮ ਸਭ ਏਕ ਹੈਂ। ਸਾਡੀਆਂ ਕਹਾਣੀਆਂ ਅਲੱਗ-ਅਲੱਗ ਨੇ, ਬਹੁਤੀਆਂ ਕਹਾਣੀਆਂ ਸਾਡੀਆਂ ਸਿਮਿਲਰ ਨੇ, ਇੱਕੋ ਜਿਹੀਆਂ ਨੇ, ਪਰ ਜਿਹੜੀ ਪਰਸਨਲ ਸਟੋਰੀ ਆ ਉਹ ਅਲੱਗ ਆ। ਸਿਚੁਏਸ਼ਨ ਮਤਲਬ ਹਾਲਾਤ ਉਹ ਵੀ ਅਲੱਗ-ਅਲੱਗ ਨੇ।
ਪਰ ਦਰਦ, ਮਾਨਸਿਕ ਪੀੜਾ, ਮਾਨਸਿਕ ਤਕਲੀਫ ਉਹ ਸਾਰਿਆਂ ਦੀ ਇੱਕੋ ਆ। ਬਿਮਾਰੀ ਸਾਰਿਆਂ ਦੀ ਇੱਕੋ ਜਿਹੀ ਹੈ। ਜਜ਼ਬਾਤ, ਇਮੋਸ਼ਨ, ਫੀਲਿੰਗਸ, ਭਾਵਨਾਵਾਂ ਇਹ ਅਲੱਗ-ਅਲੱਗ ਹੈਗੀਆਂ ਸਾਡੀਆਂ ਸਾਰਿਆਂ ਦੀਆਂ, ਪਰ ਸਾਡੀ ਬਿਮਾਰੀ ਸਾਰਿਆਂ ਦੀ ਇੱਕੋ। ਬੋਲੋ ਠੀਕ ਹੈ ਗੱਲ ਗਲਤ ਹੈ? ਬਿਮਾਰੀ ਇੱਕੋ ਹੈ ਤਾਂ ਇਲਾਜ ਵੀ ਇੱਕੋ ਹੈ। ਉਹ ਇਲਾਜ ਕੀ ਹੈ? ਆਪਣੇ ਆਪ ਨੂੰ ਬਦਲ ਲੈਣਾ। ਇਲਾਜ ਕੀ ਹੈ? ਬਦਲ ਲੈਣਾ। ਬਦਲਣ ਵਾਸਤੇ ਕੀ ਕਰਨਾ ਪਊਗਾ? ਸਿੱਖਣਾ ਪਊਗਾ। ਹੁਣ ਸਿੱਖ ਰਹੇ ਹਾਂ। ਹੁਣ ਜਦੋਂ ਸ਼ੀਸ਼ੇ ਮੂਹਰੇ ਜਾਂਦੇ ਹਾਂ ਕੁਝ ਦਿਨਾਂ ਬਾਅਦ, ਹੁਣ ਸਾਨੂੰ ਆਪਣਾ ਚਿਹਰਾ ਚੰਗਾ ਲੱਗਣ ਲੱਗ ਗਿਆ। ਬੋਲੋ ਕਿਹਨੂੰ ਕਿਹਨੂੰ ਲੱਗਣ ਲੱਗ ਗਿਆ ਹੁਣ ਚਿਹਰਾ ਵੀ ਹੁਣ ਠੀਕ ਆ? ਜਿਵੇਂ ਹੁਣ ਨਵੇਂ ਮੁੰਡਿਆਂ ਨੂੰ ਤਾਂ ਨਹੀਂ ਹਲੇ, ਜਿਹੜੇ ਪੁਰਾਣੇ ਨੇ ਚਿਹਰਾ ਚੰਗਾ ਲੱਗਣ ਲੱਗ ਗਿਆ, ਠੀਕ ਆ। ਹੁਣ ਤੁਰਦੇ ਫਿਰਦੇ ਰੋਟੀ ਖਾਂਦੇ ਆ, ਕੋਈ ਡੰਡ ਬੈਠਕਾਂ, ਕੋਈ ਬੈਠਕਾਂ ਮਾਰਨੀਆਂ ਪੈ ਜਾਣ ਜਾਂ ਕੋਈ ਹੋਰ ਕਿਸੇ ਪ੍ਰਣਾਮ ਚ ਆਉਣਾ ਪੈ ਜਾਵੇ, ਹੁਣ ਸਰੀਰ ਸਾਥ ਦਿੰਦਾ, ਪਹਿਲਾਂ ਸਾਥ ਨਹੀਂ ਸੀ ਦਿੰਦਾ। ਇਹ ਚੀਜ਼ ਚੰਗੀ ਲੱਗਦੀ ਹੈ ਕਿ ਮਾੜੀ ਲੱਗਦੀ ਹੈ? ਹਾਂਜੀ, ਚੰਗੀ ਲੱਗਦੀ ਹੈ ਨਾ, ਠੀਕ ਹੈ। ਨਹਾਉਣਾ ਵੀ ਨਹੀਂ ਸੀ ਆਉਂਦਾ ਕਈਆਂ ਨੂੰ ਤਾਂ, ਬਰਸ਼ ਕਰਨੇ ਦੇ ਨਾਂ ਤੇ ਵੀ ਫਾਰਮੈਲਿਟੀ ਕਰਦੇ ਸੀ ਪਹਿਲਾਂ ਤਾਂ, ਜਦੋਂ ਆਏ ਹੀ ਆਏ ਤੇ। ਬੋਲੋ ਠੀਕ ਹੈ ਗੱਲ ਗਲਤ ਹੈ? ਪਾਣੀ ਤੋਂ ਡਰ ਲੱਗਦਾ ਸੀ। ਬੋਲੋ ਸੱਚ ਕਿ ਝੂਠ? ਹਾਂਜੀ। ਅੱਜ ਇਹ ਚਾਹੁੰਦੇ ਆ ਵੀ ਨਹਾਉਣ ਦਾ ਟਾਈਮ ਵਧਾ ਦਿਓ ਸਾਡਾ। ਕੌਣ ਕਹਿ ਰਿਹਾ? ਜਿਹੜਾ ਤੀਹ ਸੈਕਿੰਡ 'ਚ ਬਾਥਰੂਮ 'ਚੋਂ ਬਾਹਰ ਆ ਜਾਂਦਾ ਤਾਂ ਅੱਜ ਉਹ ਕਹਿੰਦਾ ਵੀ ਤੀਹ ਮਿੰਟ ਦੇ ਦਿਓ, ਵੀ ਹਲੇ ਚੰਗੀ ਤਰ੍ਹਾਂ ਨਹਾਤਾ ਨਹੀਂ ਹੈਗਾ। ਬੋਲੋ ਸੱਚ ਆ ਗੱਲ ਕਿ ਝੂਠ ਆ? ਹਾਂਜੀ, ਇਹ ਬਦਲਾਅ ਆ, ਇਹ ਨਵੀਂ ਚੀਜ਼ ਆ। ਪਹਿਲਾਂ ਪਹਿਲਾਂ ਅੱਧੀ ਰੋਟੀ ਵੀ ਅੰਦਰ ਨਹੀਂ ਗਈ, ਖੜ੍ਹਦੀ ਹੁੰਦੀ ਸੀ, ਵੋਮਟਿੰਗ, ਉਲਟੀਆਂ ਕਹਿੰਦੇ ਜਿਹਨੂੰ ਆਪਾਂ, ਉਲਟੀ ਵਾਪਸ ਆ ਗਿਆ ਖਾਣਾ ਅੰਦਰੋਂ। ਹੁਣ ਹੁਣ ਘਰਦਿਆਂ ਨੂੰ ਵੀ ਕਹਿੰਦਾ ਵੀ ਕੋਈ ਖਾਣੇ ਵਾਲੀ ਚੀਜ਼ ਭੇਜ ਦਿਓ, ਵੀ ਭੁੱਖ ਲੱਗਦੀ ਹੈ, ਵੱਧ ਲੱਗਦੀ ਹੈ। ਇਹ ਚੰਗੀ ਚੀਜ਼ ਹੈ ਕਿ ਮਾੜੀ ਹੈ? ਇਹ ਚੰਗੀ ਚੀਜ਼ ਸਿੱਖ ਰਹੇ ਹਾਂ ਅਸੀਂ। ਜਿਹੜੇ ਬੰਦੇ ਕਿਸੇ ਟਾਈਮ ਗਾਲਾਂ ਕੱਢਦੇ ਹੁੰਦੇ ਤੇ ਬੇਈਮਾਨ ਹੋ ਗਏ ਤੇ ਦਗੇਬਾਜ਼, ਧੋਖੇਬਾਜ਼, ਫਰੇਬੀ ਹੋ ਗਏ ਤੇ ਅੱਜ ਉਹ ਸ਼ੇਅਰਿੰਗ ਵਾਲੀ ਕੁਰਸੀ ਤੇ ਬੈਠ ਕੇ ਧੰਨਵਾਦ ਕਰਦੇ ਆ। ਨਵੀਂ ਚੀਜ਼ ਆ ਇਹ। ਜਿਨ੍ਹਾਂ ਦੇ ਮੂੰਹਾਂ ਤੋਂ ਲੋਕਾਂ ਨੇ ਕਦੇ ਚੰਗਾ ਬੋਲ ਨਹੀਂ ਸੁਣਿਆ, ਅੱਜ ਉਹ ਬੰਦੇ ਚੰਗਾ ਬੋਲ ਰਹੇ ਹੈ। ਇਹ ਨਵੀਂ ਚੀਜ਼ ਹੈ। ਜਿਹੜੇ ਬੰਦਿਆਂ ਨੇ ਇੰਨੇ ਇੰਨੇ ਸਾਲ ਘਰ ਚੋਂ ਨਸ਼ਾ ਕਰਕੇ ਫਿਰ ਘਰਦਿਆਂ ਨੂੰ ਸਵਾਲ ਪੁੱਛਿਆ ਵੀ ਤੁਸੀਂ ਸਾਡੇ ਲਈ ਕੀਤਾ ਕੀ ਆ, ਅੱਜ ਉਹ ਬੰਦਾ ਬਿਸਕੁਟਾਂ ਦੇ ਦੋ ਪੈਕਟਾਂ ਦੇ ਬਦਲੇ ਵੀ ਕਹਿੰਦਾ ਵੀ ਧੰਨਵਾਦ ਆ ਘਰਦਿਆਂ ਦਾ, ਵੀ ਮੈਂ ਇੰਨੇ ਜੋਗਾ ਤਾਂ ਰੱਖਿਆ ਵੀ ਮੇਰੇ ਪਿੱਛੇ ਆ ਰਿਹਾ ਕੋਈ। ਬੋਲੋ ਠੀਕ ਆ ਗੱਲ ਗਲਤ ਆ? ਹਾਂਜੀ, ਅੱਜ ਉਹ ਧੰਨਵਾਦੀ ਆ।
ਅੱਜ ਉਹਨੂੰ ਪਤਾ ਲੱਗ ਰਿਹਾ ਹੈ। ਜਿਹੜਾ ਕਹਿੰਦਾ ਮੈਂ ਕੀ ਲੈਣਾ ਕਿਸੇ ਤੋਂ, ਅੱਜ ਉਹ ਸਾਨੂੰ ਪੁੱਛਦਾ ਵੀ ਘਰ ਦੇ ਠੀਕ ਆ, ਵੀ ਫੋਨ ਆਉਂਦਾ। ਜਿਹੜਾ ਕਹਿੰਦਾ ਤੁਹਾਡੇ ਨਾਲ ਮੇਰਾ ਰਿਸ਼ਤਾ ਖਤਮ, ਮੇਰੇ ਲਈ ਤੁਸੀਂ ਮਰ ਗਏ ਤੇ ਤੁਹਾਡੇ ਲਈ ਮੈਂ ਮਰ ਗਿਆ। ਅੱਜ ਉਹ ਬੰਦਾ ਘਰਦਿਆਂ ਦਾ ਹਾਲ ਪੁੱਛਦਾ ਤੇ ਇਹ ਵੀ ਕਹਿੰਦਾ ਮੇਰੀ ਗੱਲ ਕਰਾ ਦਿਓ, ਉਡੀਕ ਕਰਦਾ। ਨਵੀਂ ਚੀਜ਼ ਹੈ ਪਰ ਚੰਗੀ ਚੀਜ਼ ਹੈ। ਇਹ ਬਦਲਾਅ ਆਇਆ। ਜੇ ਸ਼ੁਰੂਆਤ ਨਾ ਕਰਦੇ ਜਾਂ ਸ਼ੁਰੂਆਤ ਨਾ ਹੁੰਦੀ, ਕਿਆ ਇਹ ਚੰਗੀਆਂ ਚੀਜ਼ਾਂ ਸਾਡੇ ਵਿੱਚ ਆਉਂਦੀਆਂ? ਹਾਂਜੀ, ਇਹਨਾਂ ਚੀਜ਼ਾਂ ਨੇ ਅੱਜ ਤੁਹਾਨੂੰ ਵੀ ਸਕੂਨ ਦਿੱਤਾ ਤੇ ਤੁਹਾਡੇ ਪਰਿਵਾਰ ਨੂੰ ਵੀ ਸਕੂਨ ਦਿੱਤਾ। ਹੋਰ ਬਹੁਤ ਚੀਜ਼ਾਂ, ਹੁਣ ਕੱਪੜੇ ਪਾ ਰਹੇ ਹਾਂ, ਹਫਤੇ ਦੀ ਹਫਤੇ ਨਹੁੰ ਕੱਟ ਰਹੇ ਹਾਂ, ਵਾਲਾਂ ਨੂੰ ਧੋਨੇ ਹਾਂ ਹਫਤੇ ਦੀ ਹਫਤੇ, ਕਈ ਤਾਂ ਦੋ ਦੋ ਵਾਰ ਵੀ ਧੋ ਲੈਂਦੇ ਨੇ ਹਫਤੇ 'ਚ। ਇਹ ਕੌਣ ਆ ਜਿਨ੍ਹਾਂ ਨੇ ਮਹੀਨਾ ਮਹੀਨਾ ਨਹੁੰ ਨਹੀਂ ਕੱਟੇ? ਜਿਹਨੂੰ ਘਰ ਦੇ ਕਹਿੰਦੇ ਵੀ ਤੇਰਾ ਹਾਲ ਤਾਂ ਦੇਖ ਲੈ ਕਿਆ ਬਣਿਆ ਹੋਇਆ। ਸੌਰੀ ਟੂ ਸੇ, ਮੈਂ ਇੱਕ ਸ਼ਬਦ ਵਰਤਣ ਲੱਗਿਆ, ਅਕਸਰ ਤੁਸੀਂ ਸੁਣਿਆ ਵੀ ਬੰਗਾਲਿਆਂ ਵਰਗਾ ਹਾਲ ਬਣਾਇਆ ਹੈ। ਕੱਪੜਿਆਂ 'ਚੋਂ ਸਮੈਲ ਖੱਟੀ, ਉਹ ਬੰਦੇ ਅਜੇ ਪਰਫਿਊਮ ਮੰਗ ਰਹੇ ਨੇ, ਡਿਓਡਰੈਂਟ ਮੰਗਦੇ ਨੇ। ਉਹ ਜਿਨ੍ਹਾਂ ਨੇ ਕਦੇ ਕਿਸੇ ਦੀ ਪਰਵਾਹ ਨਹੀਂ ਕੀਤੀ, ਅੱਜ ਉਹ ਰੋਜ਼ਾਨਾ ਆਪਣੇ ਵਾਸਤੇ ਇੱਕ ਪੇਜ ਲਿਖਦੇ ਆ, ਆਪ ਦੀ ਰਿਫਲੈਕਸ਼ਨ ਲਿਖਦੇ ਆ ਵੀ ਅੱਜ ਦਾ ਦਿਨ ਮੇਰਾ ਕਿਵੇਂ ਗਿਆ। ਜਿਨ੍ਹਾਂ ਨੇ ਜ਼ਿੰਦਗੀ ਦਾ ਨਹੀਂ ਕਦੇ ਸੋਚਿਆ, ਇੰਨੇ ਇੰਨੇ ਸਾਲਾਂ ਦਾ ਨਹੀਂ ਸੋਚਿਆ, ਅੱਜ ਉਹ ਰੋਜ਼ ਦੀ ਰੋਜ਼ ਪੂਰੇ ਦਿਨ ਦੀ ਕਹਾਣੀ ਆਪਣੀ ਲਿਖਦੇ ਆ, ਨੋਟ ਕਰਦੇ ਆ। ਇਹ ਨਵੇਂ ਕਿਸ਼ਤਜ ਕਿਸ਼ਤਜ ਨੇ, ਨਵੇਂ ਸੰਸਕ੍ਰਿਤ ਦਾ ਸ਼ਬਦ ਹੈ। ਇਹ ਨਵੇਂ ਬਦਲਾਵ ਨੇ, ਇਹ ਨਵੀਆਂ ਚੀਜ਼ਾਂ ਨੇ, ਇਹ ਰੂਹਾਨੀਅਤ ਦੀ ਚੀਜ਼ ਆ, ਇਹ ਸਾਨੂੰ ਮਾਨਸਿਕ ਤੌਰ ਤੇ ਆਰਾਮ ਦੇਣ ਵਾਲੀ ਚੀਜ਼ ਹੈ। ਜਿਹੜੀਆਂ ਚੀਜ਼ਾਂ ਨੂੰ ਅਸੀਂ ਦਬੀ ਆਵਾਜ਼ 'ਚ ਮੰਨ ਲੈਂਦੇ ਹੁੰਦੇ ਤੇ ਕਦੇ ਕਦਾਈ, ਹੁਣ ਅਸੀਂ ਉਹਨਾਂ ਨੂੰ ਖੁੱਲ੍ਹ ਕੇ ਮੰਨਣ ਜੋਗੇ ਹੋ ਗਏ। ਹੁਣ ਅਸੀਂ ਖੁੱਲ੍ਹ ਕੇ ਮੰਨਣ ਵੀ ਲੱਗ ਗਏ। ਹੁਣ ਅਸੀਂ ਆਪਣੇ ਆਲੇ ਦੁਆਲੇ ਦਾ ਘੇਰਾ ਤੋੜ ਰਹੇ ਹਾਂ, ਇੱਕ ਕੈਦ ਦੇ ਵਿੱਚੋਂ ਨਿਕਲ ਰਹੇ ਹਾਂ, ਅਸੀਂ ਮਾਨਸਿਕ ਕੈਦ ਦੇ ਵਿੱਚੋਂ ਨਿਕਲ ਰਹੇ ਹਾਂ। ਅਸੀਂ ਧੰਨਵਾਦ, ਅਸੀਂ ਲੋਕ ਜਿਨ੍ਹਾਂ ਦੇ ਮੂੰਹਾਂ 'ਚੋਂ ਜੇ ਧੰਨਵਾਦ ਘਰ ਦੇ ਸੁਣ ਲੈਂਦੇ ਤੇ ਉਹ ਐਂ ਦੇਖਦੇ ਤੇ ਬਾਹਰ ਵੀ ਅੱਜ ਸੂਰਜ ਨਿਕਲਿਆ ਕਿੱਧਰੋਂ ਆ। ਬੋਲੋ, ਸੱਚ ਗੱਲ ਕਿ ਝੂਠ ਹੈ? ਹਾਂਜੀ, ਅੱਜ ਅਸੀਂ ਪ੍ਰਾਰਥਨਾ ਕਰਦੇ ਹਾਂ ਵੀ ਕਿਰਪਾ ਕਰਨਾ उन हाथों पे जिन्होंने बड़ी मेहनत से इसे तैयार किया। ਅੱਜ ਅਸੀਂ ਬਗਾਨੇ ਦਾ ਧੰਨਵਾਦ ਕਰ ਰਹੇ ਹਾਂ ਜਿਨ੍ਹਾਂ ਸਾਡੇ ਲਈ ਫੁਲਕਾ ਪਕਾਇਆ। ਘਰੇ ਅਸੀਂ ਭਗਾ ਕੇ ਮਾਰਦੇ ਸੀ।
ਅਸੀਂ ਧੰਨਵਾਦ ਕਰਨ ਜੋਗੇ ਹੋ ਗਏ ਪਰਿਵਾਰ ਦਾ। ਇਹ ਨਵੀਂ ਚੀਜ਼ ਹੈ ਸਾਡੇ ਲਈ, ਔਰ ਇਹ ਸਾਨੂੰ ਇਹ ਨਹੀਂ ਵੀ ਸਾਨੂੰ ਇਹ ਕੋਈ ਬਹੁਤ ਬੜੀ ਚੀਜ਼ ਦੇ ਰਹੀ ਹੈ, ਨਹੀਂ, ਇਹ ਸਾਰੀਆਂ ਚੀਜ਼ਾਂ ਸਾਨੂੰ ਸਾਡੀ ਜ਼ਿੰਦਗੀ ਦੇ ਵਿੱਚ ਵਾਪਸ ਲਿਆ ਰਹੇ ਹੈ। ਅਸੀਂ ਵਾਪਸ ਆ ਰਹੇ ਹਾਂ ਆਪਣੀ ਜ਼ਿੰਦਗੀ ਦੇ ਵਿੱਚ। ਇਹ ਚੀਜ਼ਾਂ ਆਲਰੇਡੀ ਸਾਡੇ ਕੋਲ ਪਹਿਲਾਂ ਹੈਗੀਆਂ ਤੀਆਂ, ਨਵਾਂ ਕੁਝ ਵੀ ਨਹੀਂ ਹੋ ਰਿਹਾ, ਨਵਾਂ ਸਾਨੂੰ ਕੁਝ ਵੀ ਨਹੀਂ ਮਿਲ ਰਿਹਾ। ਇਹ ਸਾਰੀਆਂ ਚੀਜ਼ਾਂ ਉਹ ਨੇ ਜਿਨ੍ਹਾਂ ਨੂੰ ਅਸੀਂ ਠੋਕਰ ਮਾਰਦੇ ਰਹੇ। ਬੋਲੋ ਸੱਚ ਹੈ ਗੱਲ ਕਿ ਝੂਠ ਹੈ? ਹਾਂਜੀ, ਜਿਨ੍ਹਾਂ ਨੂੰ ਅਸੀਂ ਨਿੰਦਦੇ ਰਹੇ, ਜਿਨ੍ਹਾਂ ਨੂੰ ਦੂਰ ਕਰਦੇ ਰਹੇ, ਇਹੋ ਚੀਜ਼ਾਂ ਅੱਜ ਨਵੀਂ ਚੀਜ਼ ਆ ਸਾਡੇ ਲਈ। ਹੋਰ ਇੱਕ ਸਟੈਪ ਅੱਗੇ ਵਧੋ, ਜਿਹੜੀਆਂ ਕੁਛ ਕੁ ਚੀਜ਼ਾਂ ਰਹਿੰਦੀਆਂ ਉਹਨਾਂ ਨੂੰ ਵੀ ਖੁੱਲ੍ਹ ਕੇ ਕਬੂਲ ਕਰੋ, ਭਾਵੇਂ ਉਹ ਸਾਡੀਆਂ ਗਲਤੀਆਂ ਨੇ, ਭਾਵੇਂ ਕਿਸੇ ਦਾ ਚੰਗਾ ਕੀਤਾ ਹੋਇਆ, ਦੋਨਾਂ ਨੂੰ ਖੁੱਲ੍ਹ ਕੇ ਸਵੀਕਾਰ ਕਰੋ, ਖੁੱਲ੍ਹ ਕੇ ਵੀ ਧੰਨਵਾਦ, ਸ਼ੁਕਰਾਨਾ ਅਕਾਲ ਪੁਰਖ ਤੇਰਾ ਸ਼ੁਕਰਾਨਾ। ਖੁੱਲ੍ਹ ਕੇ ਸਵੀਕਾਰ ਕਰੋ, ਖੁੱਲ੍ਹ ਕੇ, ਕੁਛ ਨਹੀਂ ਹੁੰਦਾ। ਚੜ੍ਹਦੀ ਕਲਾ 'ਚ, ਚੜ੍ਹਦੀ ਕਲਾ 'ਚ। ਸੱਚ ਸਵੀਕਾਰ ਕਰੋ, ਝੂਠ ਨਾ ਸਵੀਕਾਰ ਕਰੋ, ਨਾ ਝੂਠ ਦੇ ਪਿੱਛੇ ਅੜੋ। ਝੂਠ ਝੂਠ ਹੀ ਰਹਿਣਾ ਤੇ ਸੱਚ ਸੱਚ ਹੀ ਰਹਿਣਾ। ਤੁਸੀਂ ਕਿੰਨਾ ਸੱਚ ਨੂੰ ਦੱਬਿਆ, ਕਿੰਨਾ ਮੁੱਕਰੇ ਵੀ ਮੈਂ ਨਹੀਂ ਕੁਛ ਕਰਦਾ, ਮੈਂ ਨਹੀਂ ਕੁਛ ਕਰਦਾ। ਬੋਲੋ ਸੱਚ ਆ ਗੱਲ ਗਲਤ ਆ? ਤੇ ਤੁਹਾਡੇ ਸਰੀਰ ਰਾਹੀਂ ਸੱਚ ਸਾਹਮਣੇ ਆਇਆ ਕਿ ਨਹੀਂ ਆਇਆ? ਤੁਹਾਡੀ ਸ਼ਕਲ ਰਾਹੀਂ ਬਾਹਰ ਆਇਆ ਕਿ ਨਹੀਂ ਆਇਆ? ਤੁਹਾਡੀ ਸ਼ਕਲ ਦੇ ਬਾਰਾਂ ਵਜਾਏ ਕਿ ਨਹੀਂ ਵਜਾਏ? ਹੈਂ ਜੀ, ਜਿਹੜੇ ਜਾਣਦੇ ਤੋਂ ਛੱਡੋ, ਜਿਹਦੇ ਕੋਲੋਂ ਲੰਘ ਜੀ ਉਹਨੂੰ ਵੀ ਪਤਾ ਲੱਗ ਜਾਂਦਾ ਤਾਂ ਵੀ ਇਹ ਅਮਲੀ ਜਾ ਰਿਹਾ। ਬੋਲੋ ਸੱਚ ਆ ਗੱਲ ਕਿ ਝੂਠ ਆ? ਹਾਂਜੀ, ਸੱਚ ਨੇ ਸੌ ਦਰਵਾਜ਼ਾ ਤੋੜ ਕੇ ਵੀ ਬਾਹਰ ਆਏ ਜਾਣਾ। ਸੱਚ ਨਹੀਂ ਦਬਣਾ ਹੈ। ਸੱਚ ਨੇ ਕਿਤੇ ਨਾ ਕਿਤੇ ਤੁਹਾਡੀ ਅਸਲੀ ਤਸਵੀਰ ਨੂੰ ਸਾਹਮਣੇ ਲੈ ਹੀ ਆਉਣਾ। ਖੁੱਲ੍ਹ ਕੇ ਸਵੀਕਾਰ ਕਰੋ, ਖੁੱਲ੍ਹ ਕੇ ਧੰਨਵਾਦ ਕਰੋ, ਖੁੱਲ੍ਹ ਕੇ ਧੰਨਵਾਦ ਕਰੋ ਉੱਚ ਸ਼ਕਤੀ ਦਾ, ਅਕਾਲ ਪੁਰਖ ਦਾ। ਸੌਂਪ ਦਿਓ ਆਪਣੇ ਆਪ ਨੂੰ ਪਰਮਾਤਮਾ ਦੇ ਕੋਲ। ਪਰਮਾਤਮਾ ਜਿਸ ਵੀ ਰੂਪ 'ਚ ਤੁਸੀਂ ਉਹਨੂੰ ਦੇਖਦੇ ਹੋ, ਉਹਨੂੰ ਅੱਲਾਹ ਕਹਿੰਦੇ ਹੋ, ਉਹਨੂੰ ਖੁਦਾ ਕਹਿੰਦੇ ਹੋ, ਉਹਨੂੰ ਰਹੀਮ ਕਹਿੰਦੇ ਹੋ, ਉਹਨੂੰ ਰਾਮ ਕਹਿੰਦੇ ਹੋ, ਉਹਨੂੰ ਕ੍ਰਿਸ਼ਨ ਕਹਿੰਦੇ ਹੋ, ਉਹਨੂੰ ਵਾਹਿਗੁਰੂ ਕਹਿੰਦੇ ਹੋ, ਉਹਨੂੰ ਗੋਡ ਕਹਿੰਦੇ ਹੋ, ਉਹਨੂੰ ਪਰਮਾਤਮਾ ਕਹਿੰਦੇ ਹੋ, ਉਹਨੂੰ ਅਕਾਲ ਪੁਰਖ ਕਹਿੰਦੇ ਹੋ, ਜੋ ਵੀ ਜਿਸ ਵੀ ਨਾਮ ਨਾਲ ਤੁਸੀਂ ਉਹਨੂੰ ਪੁਕਾਰਦੇ ਹੋ, ਸੌਂਪ ਦਿਓ ਉਹਦੇ ਕੋਲ ਸਾਰਾ ਕੁਛ।
ਭਰੋਸਾ ਕਰੋ, ਫਿਰ ਨਿਮਰਤਾ ਲੈ ਕੇ ਆਓ ਅੰਦਰ, ਛੱਡ ਦਿਓ ਅੰਦਰ ਜਿੰਨੀ ਵੀ ਨਫ਼ਰਤ ਹੈ, ਕੱਢ ਦਿਓ ਬਾਹਰ। ਗੁੱਸਾ ਜਾਣ ਦਿਓ, ਗੁੱਸਾ ਕਾਹਦਾ ਤੇ ਕਿਹੜੀ ਗੱਲ ਦਾ? ਗਲਤੀਆਂ ਤਾਂ ਸਾਰੀਆਂ ਸਾਡੀਆਂ ਨੇ, ਕਿਸੇ ਇੱਕ ਦੀ ਵੀ ਕਿਸੇ ਹੋਰ ਦੀ ਗਲਤੀ ਹੈਗੀ ਕੋਈ? ਐਨ ਇਮਾਨਦਾਰੀ ਨਾਲ ਦੱਸਿਓ ਮੈਨੂੰ। ਹਾਂਜੀ, ਕਿਹਦੀਆਂ ਗਲਤੀਆਂ? ਸਾਰੀਆਂ ਹੀ, ਸੌ ਦੀਆਂ ਸੌ। ਹਾਂਜੀ, ਸਾਡੀਆਂ ਆਪਣੀਆਂ ਨਾ, ਕੋਈ ਗੱਲ ਨਹੀਂ, ਸਾਰੀਆਂ ਸਵੀਕਾਰ ਕਰ ਲਿਓ। ਮੈਂ ਤਾਂ ਕਹਿੰਦਾ ਵੀ ਜਿਹੜੀਆਂ ਨਹੀਂ ਵੀ ਕੀਤੀਆਂ ਉਹ ਵੀ ਸਵੀਕਾਰ ਕਰ ਲਓ, ਪਵਾ ਲਓ ਝੋਲੀ 'ਚ, ਕਿਤੇ ਨਹੀਂ ਕੁਝ ਹੋਣ ਲੱਗਿਆ ਹੈਗਾ। ਕਰ ਦਿਓ ਮਾਫ ਸਾਰਿਆਂ ਨੂੰ। ਜੇ ਕਿਸੇ ਨਾਲ ਗੁੱਸਾ ਗਿਲਾ ਵੀ ਉਹਨੂੰ ਛੱਡ ਦਿਓ, ਉਹਨੂੰ ਕਹੋ ਠੀਕ ਹੈ, ਅੱਗੇ ਸਮਝ ਚਲੋ ਨੰਦ ਲਾਲਾ, ਪਾਛੈ ਬੀਤੀ ਸੋ ਬੀਤੀ, ਜੋ ਪਿੱਛੇ ਲੰਘ ਗਈ ਉਹ ਚੀਜ਼ ਲੰਘ ਗਈ। ਸ਼ੁਕਰਾਨਾ ਕਰੋ, ਹਰ ਇੱਕ ਦਾ ਧੰਨਵਾਦ ਕਰੋ, ਜ਼ਿੰਦਗੀ ਦੀ ਸੱਚਾਈ ਨੂੰ ਸਵੀਕਾਰ ਕਰੋ। ਇਹ ਹੈ ਨਵੀਂ ਚੀਜ਼। ਉਦਾਸੀ ਚੋਂ ਨਿਕਲ ਰਹੇ ਹੋ, ਅਕੇਲੇਪਨ ਚੋਂ ਨਿਕਲ ਰਹੇ ਹੋ, ਨਿਰਾਸ਼ਾ ਚੋਂ ਨਿਕਲ ਰਹੇ ਹੋ, ਖਾਲੀਪਨ ਚੋਂ ਨਿਕਲ ਰਹੇ ਹੋ। ਹੁਣ ਪਤਾ ਲੱਗ ਰਿਹਾ ਵੀ ਹੋਰ ਵੀ ਹੈਗੇ ਆ। ਇਸ ਐਡਿਕਸ਼ਨ, ਨਸ਼ੇ ਦੀ ਐਡਿਕਸ਼ਨ ਵਾਲੇ ਡੂੰਘੇ ਖੂਹ ਦੇ ਵਿੱਚ ਅਸੀਂ ਇਕੱਲੇ ਨਹੀਂ ਹੈਗੇ। ਹਾਂ, ਅਸੀਂ ਇਕੱਲੇ ਇਕੱਲੇ ਨੇ ਖੂਹ ਦੇ ਵਿੱਚ ਆਪਣਾ ਆਪਣਾ ਖੂਹ ਅਲੱਗ ਤੋਂ ਬਣਾਇਆ ਹੋਇਆ ਹੈਗਾ, ਪਰ ਅਸੀਂ ਸਾਰੇ ਹੈ ਇੱਕੋ ਖੂਹ ਦੇ ਵਿੱਚ। ਸਾਰੇ ਕਿਹਦੇ ਵਿੱਚ? ਹਾਂਜੀ, ਇੱਕੋ ਖੂਹ ਦੇ ਵਿੱਚ ਅਸੀਂ, ਦੋ ਖੂਹ ਨਹੀਂ ਹੈਗੇ। ਖੂਹ ਦੇ ਅੰਦਰ ਅਸੀਂ ਆਪਣਾ ਆਪਣਾ ਖੂਹ ਬਣਾਇਆ ਵਾ, ਜਿੱਥੇ ਅਸੀਂ ਕਹਿ ਦਿੰਦੇ ਨਾ ਕਦੇ ਖੂੰਜੇ 'ਚ ਬੈਠ ਕੇ, ਛੱਡ ਕਿਆ ਲੈਣਾ, ਇੱਥੇ ਕੌਣ ਆ ਸੁਣਨੇ ਵਾਲਾ, ਇੱਥੇ ਕੌਣ ਆ ਸਮਝਣੇ ਵਾਲਾ। ਕੋਈ ਇੱਕ ਮਜ਼ਾਕ ਕਰ ਦਿੰਦਾ, ਸਾਰਿਆਂ ਨੂੰ ਉਸੇ ਪਾਸੇ ਲੈ ਜਾਂਦਾ ਵੀ ਕੋਈ ਵੀ ਨਹੀਂ ਸੁਣਨੇ ਵਾਲਾ, ਕੋਈ ਵੀ ਨਹੀਂ ਸਮਝਣੇ ਵਾਲਾ। ਨਾ, ਬਾਹਰ ਆਓ ਇਸ ਚੀਜ਼ 'ਚੋਂ, ਬਾਹਰ ਆਓ ਇਸ ਚੀਜ਼ 'ਚੋਂ, ਬਾਹਰ ਬਾਹਰ ਆਓ। ਠੀਕ ਹੈ ਜੀ, ਗੱਲ ਗਲਤ ਹੈ? ਹਾਂਜੀ, ਬਾਹਰ ਆਓ। ਇੱਕ ਬੇਨਤੀ ਕਰਾਂ ਜੇ ਮੰਨੋ ਹੈ, ਆਪਣੇ ਆਪ ਨੂੰ ਮਾਫ ਕਰ ਦਿਓ, ਖੁਦ ਨੂੰ ਮਾਫ ਕਰੋ, ਆਪਣੇ ਆਪ ਨੂੰ ਇੰਨੀ ਸਜ਼ਾ ਨਾ ਦਿਓ।
ਹੋ ਗਈ ਗਲਤੀ, ਹੁਣ ਖੁਦ ਨੂੰ ਖੁਦ ਵੀ ਮਾਫ ਕਰ ਦਿਓ ਯਾਰ। ਅੱਗੇ ਜਿਹੜਾ ਤੁਸੀਂ ਸੋਚ ਰਹੇ ਹੋ ਕੁਝ ਵੀ ਕਰਨੇ ਦਾ, ਨਸ਼ਾ ਪੱਤਾ ਵਾਲਾ, ਉਹ ਸਜ਼ਾ ਦੇਣਾ ਖੁਦ ਨੂੰ, ਰੋਲਣਾ ਆਪਣੇ ਆਪ, ਆਪਣੇ ਆਪ ਦੀ ਬੇਇੱਜ਼ਤੀ ਕਰਨ ਦੇ ਕਰਾਉਣ ਦੇ ਬਰਾਬਰ ਆ। ਬਖਸ਼ੋ ਖੁਦ ਨੂੰ। ਜੇ ਤੁਸੀਂ ਆਪਣੇ ਆਪ ਨੂੰ ਬਖਸ਼ੋਗੇ ਨਾ, ਫਿਰ ਜ਼ਿੰਦਗੀ ਠੀਕ ਹੋਣੀ ਹੈ। ਜਦੋਂ ਤੱਕ ਤੁਸੀਂ ਆਪਣੇ ਆਪ ਨੂੰ ਆਪ ਮੁਆਫ ਨਹੀਂ ਕਰਦੇ, ਗੱਲ ਨਹੀਂ ਬਣਦੀ। ਦੂਜੇ ਮੁਆਫ ਕਰ ਦੇਣਗੇ, ਹੋ ਸਕਦਾ ਦੂਜਿਆਂ ਨੇ ਮੁਆਫ ਕਰ ਵੀ ਦਿੱਤਾ ਹੋਵੇ ਤੁਹਾਨੂੰ, ਪਰ ਜਦੋਂ ਤੱਕ ਤੁਸੀਂ ਨਹੀਂ ਆਪਣੇ ਆਪ ਨੂੰ ਮੁਆਫ ਕਰਦੇ, ਉਦੋਂ ਤੱਕ ਗੱਲ ਨਹੀਂ ਬਣਨੀ। ਬੋਲੋ, ਠੀਕ ਹੈ ਗੱਲ, ਗਲਤ ਹੈ? ਹਾਂਜੀ, ਆਪਣੇ ਆਪ ਨੂੰ ਮੁਆਫ ਕਰੋ ਕਿ ਵੀ ਨਹੀਂ, ਹੁਣ ਨਹੀਂ ਕੋਈ ਗਲਤੀ ਕਰ। ਠੀਕ ਹੈ ਜੀ ਗੱਲ? ਬੇਨਤੀ ਪ੍ਰਵਾਨ ਕਰੋ, ਆਪਣੇ ਅੰਦਰ ਕੱਢੋ ਸਾਰੀਆਂ ਚੀਜ਼ਾਂ। ਇੱਕ ਨਵੀਂ ਸ਼ੁਰੂਆਤ ਮੁਸਕਰਾਹਟ ਦੇ ਨਾਲ, ਇੱਕ ਨਵੀਂ ਜ਼ਿੰਦਗੀ ਹੌਸਲੇ ਦੇ ਨਾਲ, ਇੱਕ ਨਵੇਂ ਰਿਸ਼ਤੇ ਮਾਨਸਿਕ ਮਜ਼ਬੂਤੀ ਦੇ ਨਾਲ, ਜਜ਼ਬਾਤਾਂ ਦੀ ਮਜ਼ਬੂਤੀ ਦੇ ਨਾਲ। ਠੀਕ ਹੈ ਜੀ ਗੱਲ? ਧੰਨਵਾਦ।